ਨੀਤ, ਅੱਜ ਤੇ ਤੂੰ ਉਹ ਬਣਿਆ, ਉਹ ਜਿਹੜੇ ਹੁੰਦੇ ਨਹੀਂ। ਹਾਂਜੀ, ਕੱਢੋ ਬਾਹਰ ਗੱਡੀ। ਅੱਜ ਤੇ ਨੀਤ ਤੂੰ ਉਹ ਬਣਿਆ।
ਅੱਜ ਸਾਰੇ ਮੇਰੀ ਵੀਡੀਓ ਬਣਾਈ ਜਾਂਦੇ ਨੇ।
ਹੋਰ ਪਿੱਛੇ ਪਿੱਛੇ ਇੱਧਰ ਮੂੰਹ ਕਰ, ਪਿੱਛੇ ਪੱਗ ਦਾ ਪੱਲਾ ਦੇ ਲੈ।
ਲੈ ਲਓ, ਰੱਖ ਦਿੰਦੀ ਹਾਂ।
ਪੂਰੀ ਟੌਰ ਆ।
ਖਾਣਾ।
ਲਓ ਜੀ, ਅਸੀਂ ਆ ਗਏ ਸੀ ਸੁਨਾਮ ਸ਼ਹਿਰ ਤੋਂ ਤੇ ਦਮਨ ਕਹਿੰਦੀ ਵੀ ਆਪਾਂ ਇੱਕ ਵਾਰ ਪਾਪਾ ਗੇੜਾ ਮਾਰ ਕੇ ਆਈਏ, ਤੇ ਅਸੀਂ ਚੱਲੇ ਆ ਜਿਹੜੀ ਘਰ ਦੀ ਟੈਲ ਲੱਗ ਰਹੀ ਦੇਖਣ ਵਾਸਤੇ। ਤੇ ਸਵੇਰ ਦੇ ਨਿਕਲੇ ਹੋਏ ਆ ਤੇ ਹੁਣ ਘਰੇ ਵੜੇ ਆ। ਤੇ ਇੱਧਰ ਕੁਲਿੰਦਰ ਸਿੰਘ ਲੋਕ ਲਾ ਰਹੇ ਹੋ, ਵੈਰੀ ਗੁੱਡ। ਆ ਸੀ ਸਾਡਾ ਭੈਣਾਂ ਦਾ ਬੁਟੀਕ ਤੇ ਇੱਧਰ ਚੱਲ ਰਿਹਾ ਕੰਮ। ਟਾਈਲਾਂ ਅੱਜ ਆਹ ਦੇਖੋ, ਇੱਕ ਦੋ ਤਿੰਨ ਚਾਰ ਚੌਦਾਂ ਪੰਦਰਾਂ ਟਾਈਲਾਂ ਲੱਗ ਗਈਆਂ ਨੇ। ਤੇ ਆਹ ਕੰਮ ਚੱਲ ਰਿਹਾ ਇੱਥੇ ਟਾਈਲਾਂ ਦਾ। ਟਾਈਲਾਂ ਇਸ ਟਾਈਮ ਉਹ ਲੁੱਕ ਭਾਵੇਂ ਨਾ ਆ ਰਹੀ ਹੋਵੇ, ਜਿੱਦਣ ਉੱਪਰ ਸਾਰਾ ਕੁਛ ਲਾਈਟਾਂ ਲੱਗ ਗਈਆਂ ਤੇ ਇਹਦੀ ਲੁੱਕ ਚੇਂਜ ਆਊਗੀ। ਤੇ ਸਾਡਾ ਅੱਜ ਮੁੰਡਾ ਜਿਹੜਾ ਸੀ ਨਾ, ਜਿਹੜਾ ਸਾਡਾ ਦਿਲ ਲੱਗ ਗਿਆ ਸੀਗਾ, ਉਹ ਸੀਗਾ ਅਸ਼ੋਕ, ਉਹ ਚਲਾ ਗਿਆ ਤੇ ਅੱਜ ਮੁੰਡਾ ਆ ਗਿਆ ਇੱਥੇ ਯੋਗੇਸ਼ਵਰ। ਇਹ ਮੁੰਡਾ ਹਲੇ ਸਾਡੇ ਨਾਲ ਰੈਗੂਲਰ ਹੋਣ 'ਚ ਹਲੇ ਟਾਈਮ ਲਾਊਗਾ ਇਹ, ਕਿਉਂਕਿ ਲੱਗੂਗਾ, ਕਿਉਂਕਿ ਹਲੇ ਨਵਾਂ ਨਵਾਂ ਆਇਆ ਨਾ ਵਿਚਾਰਾ ਅੱਜ, ਤੇ ਉਹਨੂੰ ਚੱਕ ਕੇ ਲੈ ਗਏ। ਕਿਉਂ ਬਬਲੂ ਹੈਂ, ਤੁਮ ਵੀਡੀਓ ਮੇਂ ਆ ਰਹੇ ਹੋ ਹੈਂ? ਚਲੋ ਬੜੀਆ ਹੈ। ਬਾਕੀ ਜੀ ਆਹ ਸਾਡੇ ਘਰ ਦਾ ਇਸ ਟਾਈਮ ਕੰਮ ਚੱਲ ਰਿਹਾ, ਅਸੀਂ ਹਨੇਰੇ ਪਏ ਦੇਖ ਰਹੇ ਹਾਂ। ਤੇ ਉੱਪਰ ਵਾਲੀ ਜਿਹੜੀ ਕਿਚਨ ਵਾਲੀ ਸੈਲਫ ਆ, ਉਹਦੀ ਟਾਈਲ ਲੱਗ ਗਈ, ਗ੍ਰੇਨਾਈਟ ਲੱਗ ਗਿਆ। ਗ੍ਰੇਨਾਈਟ ਅਸੀਂ ਲਵਾਇਆ ਚਿੱਟੇ ਰੰਗ ਦਾ, ਤੇ ਪਿਓਰ ਚਿੱਟਾ ਨਹੀਂ ਹੈਗਾ, ਹਲਕੇ ਹਲਕੇ ਇਹ 'ਚ ਦਾਣੇ ਨੇ ਇਹਦੇ ਵਿੱਚ, ਦੇਖੋ ਛੋਟੀ ਛੋਟੀ ਬਜਰੀ ਕਹਿ ਲਓ, ਉਹ ਬਜਰੀ ਹੈ ਇਹਦੇ ਵਿੱਚ। ਬਾਕੀ ਜਦੋਂ ਕੰਪਲੀਟ ਹੋਇਆ, ਸਾਫ ਸਫਾਈ ਹੋਈ, ਉੱਪਰ ਡਾਊਨ ਸੀਲਿੰਗ ਲਾਈਟਾਂ ਲੱਗੀਆਂ, ਅਸਲ ਲੁੱਕ ਟਾਈਲਸ ਦੀ ਉਦੋਂ ਹੀ ਆਊਗੀ। ਫਿਲਹਾਲ ਤਾਂ ਸਹੀ ਹੈ, ਹਾਲੇ ਇੱਥੇ ਪੇਂਟ ਹੋਣਾ ਸਾਰਾ।
ਲਓ ਜੀ, ਮਾਰਨਿੰਗ ਹੋ ਗਈ ਏ। ਮਾਰਨਿੰਗ ਤੋਂ
ਸਾਈਕਲ ਕੱਢਣਾ, ਸਾਈਕਲ ਦੇ ਵਿੱਚ ਜਿਹੜਾ ਸਟੈਂਡ ਨਹੀਂ ਹੈਗਾ, ਉਹ ਮੰਜੇ ਦੇ ਤਲੀਆਂ ਦੇ ਉਹਦੇ ਵਿੱਚ ਵੜਿਆ।
ਮੰਜੇ ਦੀਆਂ ਤਣੀਆਂ 'ਚ ਵੜਿਆ ਨਹੀਂ ਕਹਿੰਦਾ, ਮੰਜੇ 'ਚ ਪੈਂਦਾਂ 'ਚ।
ਤਲੀਆਂ ਨਹੀਂ ਹੁੰਦੀਆਂ, ਪੈਂਦਾ ਹੁੰਦੀਆਂ ਹੁਣ ਮੁੰਡਿਆਂ।
ਮੰਜੇ ਮੰਜੇ ਦੀਆਂ ਤਣੀਆਂ ਨਹੀਂ ਕਹਿੰਦੇ, ਪੈਂਦਾਂ ਕਹਿੰਦੇ ਨੇ। ਦੌਣ 'ਚ ਵੜਿਆ। ਲਓ ਜੀ, ਮਾਰਨਿੰਗ ਹੋ ਗਈ ਹੈ। ਮਾਰਨਿੰਗ ਮਤਲਬ ਕਿ ਅਗਲਾ ਦਿਨ ਚੜ੍ਹ ਗਿਆ ਤਾਂ ਅਗਲਾ ਦਿਨ ਖਤਮ ਵੀ ਹੋਣ ਵਾਲਾ। ਤੇ ਰਾਤ ਤੁਸੀਂ ਵਲੌਗ ਦੇਖਿਆ ਹੀ ਹੋਣਾ, ਟਾਈਲਸ ਲੱਗ ਰਹੀਆਂ ਸੀ ਸਾਡੀਆਂ ਤੇ ਉਧਰ ਕੰਮ ਚੱਲ ਰਿਹਾ। ਤੇ ਟਾਈਮ ਹੈ ਜੀ ਸ਼ਾਮ ਦਾ, ਪੌਣੇ ਛੇ ਦਾ ਹੋ ਗਿਆ ਤੇ ਮੈਂ ਤੇ ਗਗਨ ਰਸੋਈ 'ਚ ਪਹੁੰਚ ਚੁੱਕੀਆਂ ਵਾਂ। ਅਸੀਂ ਅੱਜ ਬਣਾਉਣ ਲੱਗੇ ਹਾਂ, ਤੁਹਾਨੂੰ ਮੈਂ ਦੱਸਦੀ ਹਾਂ ਇੱਕ ਰਾਜਮਾ, ਪਰ ਰਾਜਮਾ ਅਸੀਂ ਸਵੇਰ ਦੇ ਭਿਓਏ ਨਹੀਂ ਸੀ।
ਜਾਣਗੇ, ਮੈਨੂੰ ਐ ਹੋ ਜਾਂਦਾ ਬਣਨਾ ਕਿਤੇ।
ਸਾਰੀ ਕਲਾਸ ਤੱਕ ਰੈਪਿੰਗ ਕਰਾਈ, ਸਾਰੀ ਕਲਾਸ ਤੱਕ ਰੈਪਿੰਗ ਕਰਾਈ ਮੈਂ ਰਸਤੇ।
ਇਹਦੀ ਸੁਣਦਾ ਪਹਿਲਾਂ। ਹਾਂ, ਅੱਛਾ,
ਕਾਹਦੇ ਵਾਸਤੇ?
ਕਿ ਮੈਂ ਕੰਮ ਕਰਨ ਲੱਗ ਗਿਆ, ਕੰਮ ਕਰਨ ਲੱਗ ਗਿਆ।
ਕਾਹਦੇ ਵਾਸਤੇ ਕਰਾਈ ਹੈਂ?
ਪਹਿਲਾਂ ਨਹੀਂ ਕਰਦੀ, ਪਹਿਲਾਂ ਨਹੀਂ ਕਰਦੀ।
ਨਹੀਂ, ਪਹਿਲਾਂ ਨਹੀਂ ਕਰਦਾ। ਹੂੰ।
ਪਾਣੀ ਲੈਣੇ ਆ।
ਉਹ ਮੈਂ ਦੇ ਦਿੰਦੀ ਹਾਂ, ਮੈਂ ਦੇ ਦਿੰਦੀ ਹਾਂ ਚਿੱਕਦੀਆਂ।
ਤੇ ਅੱਜ ਜਿਹੜੇ ਅਸੀਂ ਰਾਜਮਾ ਬਣਾ ਰਹੇ ਹਾਂ ਜੀ, ਬਿਨਾਂ ਭਿਓਏ ਬਣਾ ਰਹੇ ਹਾਂ, ਕਿਉਂਕਿ ਸਵੇਰ ਦੇ ਅਸੀਂ ਭਿਓਏ ਨਹੀਂ ਸੀ, ਚੇਤਾ ਭੁੱਲ ਗਿਆ ਸੀ।
ਹੁਣ ਪਤਾ ਨਹੀਂ ਵੇਖੋ ਦੀਦੀ ਰਿਸਕ ਲੈ ਤਾਂ ਲਿਆ ਕਿ ਨਹੀਂ ਬਣਨਗੇ ਕਿ ਨਹੀਂ।
ਤੇ ਮੈਂ ਗਗਨ ਨੂੰ ਕਿਹਾ, ਮੈਂ ਕਿਹਾ ਕਈ ਵਾਰ ਬਣ ਜਾਂਦੇ ਨੇ, ਆਪਾਂ ਸੀਟੀਆਂ ਵੱਧ ਲਵਾ ਲਾਂਗੇ ਹਨਾ। ਤੇ ਸਾਢੇ ਪੰਜ ਹੋਏ ਨੇ, ਨੌ ਵੱਜ ਜਾਂਦੇ ਰੋਟੀ ਖਾਂਦਿਆਂ ਨੂੰ।
ਆਹੋ, ਹਜੇ ਟਾਈਮ ਬਥੇਰਾ, ਠਹਿਰ ਕੇ ਰੋਟੀ ਖਾਵਾਂਗੇ।
ਤੇ ਬਸ ਤੂੰ ਸਿਮ ਗੈਸ ਤੇ ਧਰੀ, ਫੁੱਲ ਤੇ ਨਾ ਰੱਖੀ। ਥੋੜਾ ਲੂਣ ਪਾ ਦੇ ਵਿੱਚ, ਧੋਲੇ ਚੰਗੀ ਤਰ੍ਹਾਂ।
ਪਾਣੀ ਦੇਖੀ, ਹਾਂ ਬਾਹਰ ਧੋ ਲਏ।
ਤੇ ਮੈਂ ਉਧਰ ਲਸਣ ਪਿਆਜ਼ ਕੱਟ ਲਾਂ ਤੇ ਮੈਂ
ਮੈਂ ਕਰਨੀ ਆ ਤੇਰੇ ਨਾਲ ਭਾਂਡੇ, ਤੇ ਜਦੋਂ ਇਕੱਠੀਆਂ ਵੜਾਂਗੀਆਂ ਫਟਾਫਟ ਧੋ ਧੋ ਲਾਂਗੇ।
ਹਾਂ ਤੇ ਮੈਂ ਕੱਲ ਪਰਸੋਂ ਦੀ, ਮੈਂ ਕੱਲ ਦਾ ਮਤਲਬ ਮੈਂ ਨਾ ਆਪਣੀ ਜਾੜ ਕਢਾਈ ਹੋਈ ਹੈ। ਮੈਂ ਅੱਜ ਸਵੇਰ ਦੀ ਬੈੱਡ ਤੇ ਸੀ, ਨਾ ਮੈਂ ਨਹਾਈ ਆ, ਨਾ ਮੇਰੇ ਕੋਲ ਉੱਠਿਆ ਜਾ ਰਿਹਾ।
ਹਾਂ
ਦਰਦ ਮੇਰੇ ਬਹੁਤ ਜ਼ਿਆਦਾ ਹੋ ਰਿਹਾ, ਉੱਪਰਲੀ ਜਾੜ ਮੇਰੀ ਕੱਢੀ ਕੱਲ ਡਾਕਟਰ ਨੇ। ਤੇ ਨਾ ਤਾਂ ਮੈਂ ਕੁਛ ਖਾਧਾ ਹੀ, ਮੈਂ ਦੱਸਾਂ, ਮੈਂ ਸਿਰਫ ਚਾਹ ਨਾਲ ਰਸ ਖਾਧੇ ਨੇ।
ਫਤਿਹ,
ਜਿਹੜੀ ਸਾਡੀ ਭੈਣ ਆਉਂਦੀ ਕਿਰਨ, ਉਹਨੇ ਮੈਨੂੰ ਚਾਹ ਨਾਲ ਰਸ ਦਿੱਤੇ, ਉਹ ਮੈਂ ਦੋ ਖਾਧੇ। ਫਿਰ ਉਹ ਰੋਟੀ ਦਿੱਤੀ, ਰੋਟੀ ਖਾਧੀ ਨਹੀਂ ਗਈ। ਇੰਨੀ ਜ਼ਿਆਦਾ ਪੇਨ ਹੋ ਰਹੀ ਨਾ ਦੰਦ 'ਚ, ਇੰਨੀ ਜ਼ਿਆਦਾ ਜਿੰਨੀ ਵੀ ਕਹਿ ਦਿਓ। ਤੇ ਹੁਣ ਮੈਂ ਗਗਨ ਨੂੰ ਕਿਹਾ ਕਿ ਆਪਾਂ ਸ਼ਾਮ ਨੂੰ ਬਣਾਵਾਂਗੇ ਚੌਲ, ਥੋੜ੍ਹਾ ਜਿਹਾ ਨਾਲ ਮੇਰਾ ਢਿੱਡ ਭਰ ਜੂਗਾ।
ਅਰੇ
ਚੌਲ ਬਣਾ ਲਾਂਗੇ, ਨਾਲ ਰੋਟੀਆਂ ਬਣਾ ਲਾਂਗੇ।
ਆਹ ਫੁਲਕੇ ਸਲਾਦ ਹੈਗਾ, ਖੀਰੇ ਹੈਗੇ ਨੇ?
ਜਿਹਨੇ ਰੋਟੀ ਖਾਣੀ। ਹਾਂ, ਸਾਰਾ ਕੁਝ ਸਾਰਾ ਕੁਝ ਪਿਆ।
ਚਲ ਠੀਕ ਹੈ,
ਇਹਦਾ ਢੱਕਣ ਕਿੱਧਰ ਰੱਖ ਛੱਡਿਆ ਮੈਂ ਪਤਾ ਨਹੀਂ।
ਮੈਂ ਦੇਖਿਆ ਸੀ ਕਿਤੇ।
ਮੈਂ ਵੇਖਿਆ ਉਹ ਉੱਥੇ ਰੱਖਿਆ ਟਰੇ ਤੇ।
ਚਲ ਬੰਦ ਕਰਕੇ ਆ ਜਾ ਫਟਾਫਟ, ਇੱਕ ਚਾਕੂ ਹੋਰ ਲੈ ਆ। ਤੇ ਚਲੋ ਜੀ, ਆਪਾਂ ਲਸਣ ਪਿਆਜ਼ ਕੱਟੀਏ, ਤੁਸੀਂ ਬਣੇ ਰਹੋ ਵਲੌਗ 'ਚ।
ਜਾਓ ਜਾਓ।
ਤੇ ਲਸਣ ਪਿਆਜ਼ ਕੱਟ ਕੇ ਫਿਰ ਆਪਾਂ ਜਿਹੜੇ ਆਪਣੇ ਦੂਜੇ ਕੰਮ ਨੇ ਉਹ ਕਰਾਂਗੇ।
ਮੈਂ ਤੇ ਮੋਟਰਸਾਈਕਲ ਕਰਦਾ ਮਾਂ ਵਿੱਚ।
ਕੋਈ ਕਰਨੀ ਹੈ ਹਜੇ, ਭਾਂਡੇ ਮਾਂਜਣ ਵਾਲੇ ਤੇ ਭਾਂਡੇ ਮਾਂਜਣੇ ਨੇ। ਮੇਰੇ ਕੋਲ ਕੱਲ ਤਾਂ ਬਿਲਕੁਲ ਵੀ ਨਹੀਂ ਬੋਲਿਆ ਜਾ ਰਿਹਾ, ਅੱਜ ਮਾੜਾ ਮੋਟਾ ਸੈੱਟ ਹੋਇਆ। ਮੈਂ ਇੱਧਰ ਕੱਟ ਲਾਂ ਲਸਣ, ਛਿੱਲ ਲਾਂ, ਗਗਨ ਦੀ ਪਿਆਜ਼ ਕਟਾਉਣੀ ਆ। ਤੇ ਡਾਕਟਰ ਨੇ ਕਿਹਾ ਮੈਂ ਦਲੀਆ ਖਾਣਾ, ਦਲੀਆ ਤੇ ਮੈਂ ਕੁਛ ਵੀ ਨਹੀਂ ਮੇਰੇ ਕੋਲ ਬਣਿਆ ਨਹੀਂ ਹੈਗਾ। ਤੇ ਬਸ ਹੁਣ ਮੈਂ ਕਿਹਾ ਚੱਲ ਆਹੀ ਖਾ ਲੈਂਦੇ ਹਾਂ, ਰਾਜਮਾ ਚੌਲ।
ਮੈਨੂੰ ਅੱਧਾ ਲੱਗਦਾ, ਅੱਧਾ ਹੋਰ ਨਹੀਂ ਲੱਗਦਾ।
ਤੈਨੂੰ ਕਿਹਾ ਸੀ ਨਾ, ਦੋ ਉਂਗਲੀਆਂ ਨਾਲ ਲਾ ਚੱਲ।
ਤੂੰ ਕੱਲੀ ਸੋਹਣੀ ਲੱਗੇਂਗੀ, ਤੂੰ ਤੂੰ ਕੱਲੀ ਨਹੀਂ, ਤੂੰ ਕੀ ਚਾਹੁੰਦੀ? ਤੂੰ ਕੱਲੀ ਸੋਹਣੀ ਲੱਗੇਂਗੀ?
ਹੁਣ ਹੱਥ ਗਿੱਲਾ ਕਰਕੇ ਪਹਿਲਾਂ।
ਨਹੀਂ ਨਹੀਂ, ਗਿੱਲਾ ਨਹੀਂ ਕਰਨਾ, ਬਸ ਬਹੁਤ ਹੈ।
ਉਹ ਬੇਬੀ ਨਹੀਂ ਹੈਗੀ, ਉਹ ਬੇਬੀ ਨਹੀਂ ਹੈਗਾ, ਉਹ ਮੇਰਾ ਬੱਚਾ ਹੈ।
ਲਓ ਜੀ, ਇੱਧਰ ਸਾਡਾ ਰਾਜਮਾ ਦਾ ਤੜਕਾ ਰੈਡੀ ਹੋ ਗਿਆ। ਤੇ ਮੈਂ ਤੁਹਾਨੂੰ ਇੱਥੇ ਦਿਖਾ ਦਿੰਦੀ ਹਾਂ ਕਿ ਆਪਾਂ ਨੇ ਰਾਜਮਾ ਜਿਹੜੇ ਸੀ ਉਹ ਆਪਾਂ ਨੇ ਬਿਨਾਂ ਮਤਲਬ ਭਿਓਏ ਉਬਾਲੇ ਸੀ ਤੇ ਬਹੁਤ ਸੋਹਣੇ ਉਬਲ ਗਏ ਨੇ ਇਹ। ਪਰ ਇਹਨਾਂ ਦੀ ਰਾਜਮਾ ਦੀ ਇੱਕ ਗੱਲ ਹੈ ਕਿ ਇਹ ਨਾ ਬਸ ਉਹ ਹੋ ਗਿਆ ਕਿ ਖੁਸ਼ਬੂ ਜਿਹੜੀ ਬੜੀ ਅਜੀਬ ਜਿਹੀ ਆ ਰਹੀ ਹੈ ਸੁੱਕਿਆਂ ਦੀ। ਤੇ ਲਓ ਜੀ ਗਾਇਸ, ਇੱਧਰ ਆਪਾਂ ਨੇ ਤੜਕਾ ਲਾ ਲਿਆ ਰਾਜਮਾ ਨੂੰ। ਤੜਕਾ ਸਾਡਾ ਜਿਹੜਾ ਪੂਰਾ ਐਨ ਤਿਆਰ ਹੋ ਚੁੱਕਾ ਹੈ ਤੇ ਇੱਧਰ ਆਪਣੇ ਰਾਜਮਾ ਵੀ ਤਿਆਰ ਨੇ। ਤੇ ਰਾਜਮਾ ਮੈਂ ਤੁਹਾਨੂੰ ਚੈੱਕ ਕਰਵਾ ਦਾਂ। ਰਾਜਮਾ ਅੱਜ ਆਪਾਂ ਨੇ ਧੋਣੇ ਭੁੱਲ ਗਏ ਸੀ, ਇਸ ਕਰਕੇ ਆਪਾਂ ਨੇ ਸੁੱਕੇ ਉਬਾਲੇ ਨੇ, ਪਰ ਐਂ ਬਿਲਕੁਲ ਸੌਫਟ ਹੋ ਗਏ ਨੇ, ਪੂਰੇ ਸੌਫਟ। ਤੇ ਬਸ ਇਹਦੇ 'ਚ ਇਹਦੇ 'ਚ ਇੱਕ ਕਮੀ ਕਿ ਆਪਾਂ ਜੇ ਭਿਉਂ ਕੇ ਨਹੀਂ ਉਬਾਲਦੇ ਕੁੱਕਰ ਦੇ ਵਿੱਚ ਰਾਜਮਾ, ਤੇ ਇਹਦੀ ਜਿਹੜੀ ਖੁਸ਼ਬੂ ਹੈ ਨਾ ਉਹ ਬੜੀ ਅਜੀਬ ਜਿਹੀ ਹੁੰਦੀ, ਜਿਵੇਂ ਆਪਾਂ ਨੂੰ ਕਹਿਣਾ ਨਹੀਂ ਚਾਹੀਦਾ। ਗਗਨ, ਕਿਵੇਂ ਦੀ ਹੁੰਦੀ ਉਹਦੀ ਵਰਗੀ, ਹਸਪੀਟਲ ਵਰਗੀ ਦੀ ਨਹੀਂ, ਇੱਕ ਹੋਰ ਵੀ ਆਉਂਦੀ, ਦਾਰੂ ਵਰਗੀ ਵੀ ਆਉਂਦੀ ਤੇ ਅਜੀਬ ਜਿਹੀ ਖੁਸ਼ਬੂ ਆਉਂਦੀ ਹੈ। ਸਾਰੇ ਜਦੋਂ ਐਂਟਰਸ ਹੁੰਦੇ ਨਾ, ਸਾਰੇ ਕਹਿੰਦੇ ਅੱਜ ਕੀ ਬਣਾਇਆ, ਬੜੀ ਅਜੀਬ ਜਿਹੀ ਖੁਸ਼ਬੂ ਆ ਰਹੀ ਹੈ, ਕੀ ਬਣਾਇਆ। ਤੇ ਜੇ ਆਪਾਂ ਭਿਉਂ ਕੇ ਰੱਖੀਏ ਨਾ, ਫਿਰ ਤਾਂ ਬਹੁਤ ਸੋਹਣੀ ਆਉਂਦੀ ਹੈ, ਪਰ ਸੁੱਕਿਆਂ ਦੀ ਥੋੜ੍ਹੀ ਜਿਹੀ ਖੁਸ਼ਬੂ ਅਜੀਬ ਜਿਹੀ ਆਉਂਦੀ ਹੈ। ਚਲੋ ਜੀ, ਤੜਕਾ ਆਪਣਾ ਰੈਡੀ ਹੈ, ਰਾਜਮਾ ਬਣ ਗਏ ਨੇ ਤੇ ਗਗਨ ਕਰ ਰਹੀ ਹੈ ਚੌਲ ਸਾਫ਼ ਤੇ ਆਪਾਂ ਬਣਾਵਾਂਗੇ ਰਾਜਮਾ ਚੌਲ ਤੇ ਨਾਲ ਲਾਵਾਂਗੇ ਥੋੜ੍ਹੇ ਜਿਹੇ ਫੁਲਕੇ। ਤੇ ਅੱਜ ਨਵਾਂ ਬੰਦਾ ਵਲੌਗ ਬਣਾ ਰਿਹਾ। ਫੁਲਕੇ ਖਾਓਗੇ ਤੁਸੀਂ? ਯੈਸ ਜਾਂ ਨੋ, ਬਸ ਸਿਰ ਹਿਲਾ ਦਿਓ। ਫੁਲਕੇ ਖਾਓਗੇ ਤੁਸੀਂ? ਗਗਨ ਬੋਲ ਨਹੀਂ ਰਹੀ। ਯੈਸ। ਇੱਕ ਬੰਦਾ ਸਾਨੂੰ ਬਹੁਤ ਤੰਗ ਕਰਦਾ, ਕੰਮ ਕਰਦਿਆਂ ਨੂੰ ਸਾਨੂੰ ਇੰਨਾ ਤੰਗ ਕਰ ਰਿਹਾ ਨਾ, ਵਿੱਚ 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 ਆ ਕੇ ਹੋਰ ਹੀ ਕੁਝ ਡਰਾਮੇ ਜੇ ਕਰੀ ਜਾ ਰਿਹਾ, ਡਰਾਮੇ ਜੇ ਕਰੀ ਜਾ। ਇੱਧਰ ਸਾਡੇ ਕਸਟਮਰ ਦਾ ਫੋਨ ਆ ਰਿਹਾ, ਪਹਿਲਾਂ ਅਸੀਂ ਗੱਲ ਕਰ ਲਈਏ, ਫਿਰ ਅਸੀਂ ਤੜਕਾ ਲਾਵਾਂਗੇ, ਠੀਕ ਹੈ। ਸਬਜ਼ੀ ਸੁਬਜ਼ੀ ਰਾਤ ਦੀ ਬਣਾ ਕੇ ਤੇ ਸਵੇਰ ਵੀ ਹੋ ਗਈ ਤੇ ਅਸੀਂ ਆ ਗਏ ਹਾਂ ਹੁਣ ਬਾਜ਼ਾਰ। ਤੇ ਬਾਜ਼ਾਰ ਨਾਲ ਹੋ ਗਏ ਸਾਨੂੰ ਕਾਫੀ ਕੰਮ ਅੱਜ, ਤੇ ਕੁਛ ਤਾਂ ਟੇਲਰਾਂ ਵਾਲੇ ਕੰਮ ਸੀ ਉਹ ਹੋ ਗਏ ਨੇ ਤੇ ਡਾਈ ਵਾਲੇ ਉਹ ਵੀ ਹੋ ਗਏ ਨੇ, ਬਾਕੀ ਹੋਰ ਕੰਮ ਸਾਡੇ ਰਹਿੰਦੇ ਉਹ ਵੀ ਕਰਨੇ ਨੇ। ਤੇ ਦਮਨ ਨੂੰ ਵੀ ਮੈਂ ਸਕੂਲ ਤੋਂ ਬੁਲਾ ਲਿਆ, ਉਹ ਸੀ ਦਮੂ ਪਿੱਛੇ। ਦਮੂ ਹੈਲੋ ਬੋਲੀ। ਦਮੂ ਨੂੰ ਪਿੱਛੇ ਬੁਲਾ ਲਿਆ ਤੇ ਅਵਤਾਰ ਨੂੰ ਮੈਂ ਆਫਿਸ 'ਚ ਕਿਹਾ ਕਿ ਮੈਨੂੰ ਨਾ ਬਹੁਤ ਕੰਮ ਨੇ, ਮੇਰੇ ਨਾਲ ਚੱਲੋ। ਤੇ ਹੁਣ ਅਸੀਂ ਜਾਣਾ ਸੰਗਰੂਰ। ਸੰਗਰੂਰ ਨਾ ਮੈਂ ਜਿੱਦਣ ਦੀ ਆਈ ਤੋਂ ਹੀ ਮੈਨੂੰ ਕਾਫੀ ਦਿਨਾਂ ਤੋਂ ਦੇਖਦੇ ਹੋਣੇ, ਇੱਕੋ ਹੀ ਸੂਟ ਬਸ ਲਾ ਲਿਆ ਪਾ ਲਿਆ। ਮੇਰੇ ਸਾਰੇ ਕੱਪੜੇ ਸੰਗਰੂਰ ਹੀ ਪਏ ਨੇ, ਹਜੇ ਉੱਥੋਂ ਲਿਆਂਦੇ ਨਹੀਂ। ਤੁਹਾਨੂੰ ਪਤਾ ਹੀ ਘਰੇ ਘਰ ਦਾ ਕੰਮ ਪ੍ਰੋਪਰ ਕੰਪਲੀਟ ਨਹੀਂ ਹੋਇਆ, ਨਾ ਉੱਥੋਂ ਸਮਾਨ ਚੱਕਿਆ, ਸਾਰਾ ਕੁਝ ਉੱਥੇ ਹੀ ਪਿਆ। ਤੇ ਹੁਣ ਅਸੀਂ ਸੰਗਰੂਰ ਚੱਲੇ ਹਾਂ, ਉੱਥੋਂ ਕੱਪੜੇ ਚੱਕਣੇ ਆ। ਕੱਪੜੇ ਚੱਕ ਕੇ ਸੰਗਰੂਰ ਤੋਂ ਫਿਰ ਮੈਂ ਸੁਨਾਮ ਆਉਣਾ, ਠੀਕ ਹੈ ਜੀ। ਤੇ ਬਾਕੀ ਕਾਫੀ ਭੈਣਾਂ ਦੇ ਜਿਨ੍ਹਾਂ ਦੇ ਕਮੈਂਟਾਂ ਦੇ ਰਿਪਲਾਈ ਨਹੀਂ ਹੋ ਰਹੇ, ਪਲੀਜ਼ ਗੁੱਸਾ ਨਾ ਕਰਿਓ ਕਿਉਂਕਿ ਅਸੀਂ ਬਹੁਤ ਬਿਜ਼ੀ ਚੱਲਦੇ ਪਏ ਹਾਂ, ਕਿਸੇ ਦਾ ਰਿਪਲਾਈ ਨਹੀਂ ਹੋ ਰਿਹਾ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ। ਤੇ ਬਿਜ਼ੀ ਹੋਣ ਕਰਕੇ ਕੋਈ ਵੀ ਜਿਹੜੇ ਮਤਲਬ ਕਮੈਂਟਾਂ ਦੇ ਰਿਪਲਾਈ ਨਹੀਂ ਹੋ ਰਹੇ, ਕੁਛ ਨਹੀਂ ਹੋ ਰਹੇ। ਤੇ ਬਾਕੀ ਸਾਰੀਆਂ ਸਾਡੀਆਂ ਭੈਣਾਂ ਨੂੰ ਮੈਨੂੰ ਲੱਗਦਾ ਕੁਛ ਕੁ ਨੂੰ ਤਾਂ ਪਤਾ ਕਿ ਮੇਰਾ ਬ੍ਰਦਰ ਆਇਆ ਹੋਇਆ ਕੈਨੇਡਾ ਤੋਂ, ਉਹ ਕੈਨੇਡਾ ਤੋਂ ਆਇਆ ਹੋਇਆ ਇੰਡੀਆ, ਤੇ ਉਹਦੇ ਕਰਕੇ ਅਸੀਂ ਕਾਫੀ ਬਿਜ਼ੀ, ਨਾ ਕੋਈ ਵਲੌਗ ਬਣੇ ਨੇ ਨਾ ਕੁਛ, ਬਸ ਐਂ ਹੀ ਚੱਲਣ ਡਿਆ ਸਾਡਾ ਕੰਮ। ਤੇ ਬਸ ਅੱਜ ਵੀ ਉਹਨੇ ਕੱਪੜੇ ਕੁੱਪੜੇ ਲੈਣੇ ਸੀ ਬ੍ਰਦਰ ਨੇ, ਮਤਲਬ ਰਾਜੇ ਨੇ, ਸਾਰਿਆਂ ਨੂੰ ਪਤਾ ਹੀ ਰਾਜਾ, ਤੇ ਉਹ ਲੈਣ ਆਏ ਅਸੀਂ, ਲੈ ਕੇ ਤੇ ਫਿਰ ਅਸੀਂ ਵਾਪਸ ਜਾਏ। ਤੇ ਅਵਤਾਰ ਗਏ ਹੋਏ ਨੇ ਸਮੋਸੇ ਲੈਣ, ਅਸੀਂ ਰੋਟੀ ਨਹੀਂ ਖਾਧੀ ਸਵੇਰ ਦੀ। ਤੇ ਦਮਨ ਤੂੰ ਖਾਧੀ ਸੀ? ਠੀਕ ਆ, ਯਾਦ ਹੀ ਨਹੀਂ ਦਮਨ ਨੂੰ ਯਾਦ ਨਹੀਂ। ਤੇ ਅਵਤਾਰ ਸਮੋਸੇ ਲੈਣ ਗਏ ਹੋਏ ਨੇ ਲੱਛੇ ਦੇ, ਤੇ ਅਵਤਾਰ ਸਮੋਸੇ ਲੈ ਕੇ ਆਉਂਦੇ ਨੇ, ਫਿਰ ਆਪਾਂ ਸਮੋਸੇ ਖਾ ਕੇ ਫਿਰ ਅੱਗੇ ਵਧਦੇ ਹਾਂ। ਚਲੋ ਜੀ, ਸੰਗਰੂਰ ਪਹੁੰਚ ਗਏ ਸੀ ਆਪਾਂ, ਤੁਸੀਂ ਦੇਖਿਆ ਗੱਡੀ 'ਚ ਬੈਠੇ ਤੇ ਆ ਕੇ ਆਪਾਂ ਨੇ ਜਿਹੜੇ ਜਿਹੜਾ ਸਮਾਨ ਲੈ ਕੇ ਜਾਣਾ ਪੈਕਿੰਗ ਉਹ ਕਰ ਲਿਆ। ਤੇ ਇੱਦਾਂ ਤੁਸੀਂ ਦੇਖਦੇ ਹੋਣੇ ਬੈੱਡ ਤੇ ਗੱਦੇ ਨਹੀਂ ਹੈਗੇ, ਗੱਦੇ ਅਸੀਂ ਪਹਿਲਾਂ ਹੀ ਲੈ ਗਏ ਸੀ, ਵਾਹਵਾ ਦਿਨ ਹੋ ਗਏ ਨਾ ਚੱਕਿਆਂ ਨੂੰ ਗੱਦੇ, ਕਾਫੀ ਦਿਨ ਪਹਿਲਾਂ, ਕਿਉਂਕਿ
ਹੂੰ ਹੂੰ।
ਕਿਉਂਕਿ ਮੈਨੂੰ ਨਾ ਮੇਰੇ ਗੱਦਿਆਂ ਬਿਨਾਂ ਨੀਂਦ ਨਹੀਂ ਆਉਂਦੀ ਹੈਗੀ, ਤੇ ਮੈਂ ਆਪਣੇ ਗੱਦੇ ਉੱਥੇ ਲੈ ਗਈ ਪਿੰਡ, ਤੇ ਉਦੋਂ ਦੇ ਬਸ ਐਂ ਬੈੱਡ ਪਏ ਨੇ। ਹੁਣ ਹੌਲੀ ਹੌਲੀ ਆਪਾਂ ਨਾ ਥੋੜ੍ਹਾ ਸਮਾਨ ਚਾਹੀਦਾ ਸੀ, ਇੱਥੇ ਪਿਆ ਸੀ ਕਾਫੀ, ਤੇ ਉਹ ਲੈ ਕੇ ਚੱਲੇ ਆ। ਤੁਹਾਨੂੰ ਪਤਾ ਮਿਸਤਰੀ ਲੱਗੇ ਹੋਏ ਨੇ ਆਪਣੇ, ਹਨਾ, ਤੇ ਉੱਥੇ ਚੌਵੀ ਘੰਟੇ ਆਪਾਂ ਨੂੰ ਲੋੜ ਹੈ। ਤੇ ਅੱਜ ਹੁਣ ਟਾਈਮ 'ਚੋਂ ਟਾਈਮ ਕੱਢਿਆ ਤੇ ਹੁਣ ਅਸੀਂ ਵਾਪਸ ਚੱਲੀਆਂ ਵਾਂ ਮਾਵਾਂ ਧੀਆਂ, ਨਾਲ ਪਾਪਾ ਵੀ ਜਾਣਗੇ, ਪਰ ਪਾਪਾ ਦਮੂ ਦੇ ਹਜੇ ਤੱਕ ਬਿਜ਼ੀ ਨੇ, ਕੰਮ ਕਰ ਰਹੇ ਨੇ। ਦਮਨ, ਕੋਈ ਸਮਾਨ ਰਹਿ ਨਾ ਜਾਏ ਮਾੜਾ ਮੋਟਾ ਜਿਹੜਾ ਜਿਹੜਾ ਮੇਨ ਲੈਣ ਆਇਆ। ਮੇਨ ਤੇ ਆਪਾਂ ਲੈਣ ਆਏ ਹਾਂ, ਜਿਵੇਂ ਪਰਸ ਪੁਰਸ ਇੱਥੇ ਪਿਆ ਸੀ, ਬਾਜ਼ਾਰ ਜਾਣਾ ਪੈਂਦਾ ਸੀ ਤੇ ਫਿਰ ਵੇਖਣਾ ਪੈਂਦਾ ਸੀ। ਆਹ ਸਨਸਕ੍ਰੀਨ ਪਈ ਆਪਣੀ, ਆਪਾਂ ਲੱਭਦੇ ਹਾਂ ਘਰੇ ਉੱਥੇ।
ਹੂੰ।
ਤੇ ਬਸ ਆਪਣੀ ਪੈਕਿੰਗ ਹੋ ਗਈ ਹੈ ਜੀ। ਤੇ ਘਰ ਦਾ ਬੁਰਾ ਹਾਲ ਹੈ ਹਨਾ, ਘਰ ਦੇ ਵਿੱਚ ਕਹਿੰਦੇ ਜਦੋਂ ਬੰਦਾ ਰਹਿੰਦਾ ਉਦੋਂ ਹੀ ਵਧੀਆ ਲੱਗਦਾ। ਮੈਂ ਤੁਹਾਨੂੰ ਘਰ ਦੇ ਹਾਲਾਤ ਦਿਖਾਉਂਦੀ ਹਾਂ ਕਿਵੇਂ ਦੇ ਹੋਏ ਪਏ ਨੇ। ਉਧਰ ਮੈਂ ਦਿਖਾਇਆ ਸਾਡੀ ਫਰਿੱਜ ਖਰਾਬ ਸੀ। ਤੇ ਦੇਖ ਸਕਦੇ ਤੁਸੀਂ ਅੱਜ ਸਾਰਾ ਹਜੇ ਗੰਦ ਹੀ ਪਿਆ, ਪਰ ਅੱਜ ਮੇਰੇ ਕੋਲ ਟਾਈਮ ਘੱਟ ਹੈ ਕਿ ਮੈਂ ਇਹਨੂੰ ਸਫਾਈ ਕਰਾਂ। ਇਹ ਸਫਾਈ ਕਰਾਂਗੀ ਮੈਂ ਆ ਕੇ। ਹੁਣ ਮੈਂ ਆਵਾਂਗੀ ਦੀਵਾਲੀ ਤੋਂ ਬਾਅਦ ਆਵਾਂਗੀ, ਦੀਵਾਲੀ ਤੋਂ ਪਹਿਲਾਂ ਆਵਾਂਗੀ ਇੱਕ ਦਿਨ, ਫਿਰ ਦੀਵਾਲੀ ਤੋਂ ਬਾਅਦ ਆਵਾਂਗੇ। ਬਾਕੀ ਇੱਧਰ ਵੀ ਇੱਧਰ ਵੀ ਚੱਕ ਲਿਆ ਸਾਰਾ ਸਮਾਨ, ਇੱਧਰ ਵੀ ਚੱਕ ਲਿਆ।
ਹੂੰ।
ਅਵਤਾਰ ਅੰਦਰ ਕੰਮ ਕਰ ਰਿਹਾ ਆਫਿਸ ਦਾ। ਤੇ ਮੈਂ ਇੱਕ ਤੁਹਾਨੂੰ ਚੀਜ਼ ਦਿਖਾਣੀ ਆ, ਮੈਂ ਨਾ ਜੁੱਤੀ ਲੈ ਕੇ ਆਈ ਸੀ, ਮੈਂ ਪਾਣੀ ਆ ਦੇਖਿਓ, ਮੈਂ ਸੂਟ ਨਾਲ ਦਾ ਕਲਰ ਲਿਆਂਦਾ, ਸੇਮ ਸੇਮ ਸੂਟ ਨਾਲ ਦਾ ਕਲਰ ਲਿਆਂਦਾ, ਸੇਮ ਹੀ। ਇਹ ਡਬਲ ਸ਼ੇਡ ਹੈ ਨਹੀਂ ਹੈਗਾ, ਗੰਦੀ ਏ। ਮੈਂ ਅੱਜ ਹੀ ਲਿਆਂਦੀ ਤੇ ਅੱਜ ਹੀ ਪਾਈ ਏ। ਸਾਨੂੰ ਨਾ ਬਾਜ਼ਾਰ ਦੇ ਕੰਮ ਬਹੁਤ ਹੁੰਦੇ ਤੁਰ ਕੇ ਕਰਨ ਵਾਲੇ, ਤੇ ਮੈਂ ਕਿਹਾ ਚਲੋ ਇਹ ਲੈ ਲਾਂ। ਮੈਂ ਤੁਹਾਨੂੰ ਪਾ ਕੇ ਦਿਖਾਨੀ ਆ ਕਿਵੇਂ ਲੱਗੀ, ਦੱਸਿਓ ਜ਼ਰੂਰ। ਚੰਗਾ, ਉਹ ਇੰਨੀ ਸੌਫਟ ਹੈ ਨਾ, ਬਿਲਕੁਲ ਹੀ ਐ ਮੁੜ ਜਾਂਦੀ ਹੈ, ਜਿਵੇਂ ਜਿਹਨਾਂ ਸਾਡੇ ਵਰਗਿਆਂ ਨੂੰ ਬਾਜ਼ਾਰ 'ਚ ਕੰਮ ਆ। ਦੇਖੋ ਬਾਜ਼ਾਰ 'ਚ ਜ਼ਿਆਦਾ ਤੁਰਨਾ ਪੈਂਦਾ ਤੇ ਇਸ ਕਰਕੇ ਮੇਰੇ ਪੈਰ ਵੀ ਗੰਦੇ ਨੇ ਯਾਰ, ਇਸ ਕਰਕੇ ਮੈਂ ਲਈ ਜੁੱਤੀ ਬਹੁਤ। ਇਹਦੇ 'ਚ ਕਲਰ ਇੱਕ ਹੈਗਾ ਸੀ ਆਫ ਵਾਈਟ, ਜ਼ਿਆਦਾ ਹੀ ਆਫ ਵਾਈਟ ਸੀ, ਬਿਲਕੁਲ ਆਫ ਵਾਈਟ, ਤੇ ਇੱਕ ਇਹ ਕਲਰ ਸੀ। ਤੇ ਚਲੋ ਜੀ, ਮੈਂ ਤੁਹਾਨੂੰ ਥੋੜ੍ਹਾ ਜਿਹਾ ਆਪਣੇ ਘਰ ਦਾ ਟੂਰ ਕਰਵਾ ਦਾਂ, ਕਿਉਂਕਿ ਅਸੀਂ ਇੱਥੇ ਰਹਿ ਰਹੇ ਨੇ ਪਰ ਇਹਨੂੰ ਮਿਸ ਬੜਾ ਕਰ ਰਹੇ ਹਾਂ। ਤੇ ਹਜੇ ਸਾਰਾ ਖਲਾਰਾ ਪਿਆ ਚਾਰ ਚੁਫੇਰੇ, ਹੁਣ ਕਿਸੇ ਦਿਨ ਆ ਕੇ ਇਹਦੀ ਸਫਾਈ ਕਰਾਂਗੇ। ਤੇ ਉਧਰ ਮਿਸਤਰੀਆਂ ਦਾ ਨਿਬੜ ਜੇ ਫਿਰ ਸਾਫ਼ ਸਫਾਈਆ ਕਰਕੇ ਜਾਵਾਂਗੇ। ਤੇ ਐਂ ਲੱਗਦਾ ਹੁਣ ਕਿੰਨੇ ਦਿਨਾਂ ਬਾਅਦ ਆਏ ਆਪਾਂ, ਮੈਨੂੰ ਲੱਗਦਾ ਤਿੰਨ ਚਾਰ ਮਹੀਨੇ ਬਾਅਦ ਆਏ, ਲੱਗਦਾ ਸਾਰਾ ਕੁਝ ਚੇਂਜ ਹੋ ਗਿਆ, ਸਾਰਾ ਕੁਝ ਬਦਲ ਗਿਆ।
ਮੈਂ ਤਾਂ ਕਾਫੀ ਟਾਈਮ ਬਾਅਦ ਆਈ ਹਾਂ।
ਹਾਂ, ਮੈਂ ਤਾਂ ਫਿਰ ਵੀ ਪਾਪਾ ਨਾਲ ਆ ਗਈ ਸੀ। ਕਾਫੀ ਕੁਝ ਬਦਲ ਗਿਆ ਲੱਗਦਾ। ਖੁਸ਼ਬੂ ਕਿੰਨੀ ਸੋਹਣੀ ਆ ਰਹੀ ਨਾ, ਤਿਉਹਾਰਾਂ ਦਾ ਟਾਈਮ ਹੈ ਨਾ, ਤਿਉਹਾਰ।
ਹੂੰ, ਬੜਾ ਬੜੀ ਸੋਹਣੀ ਖੁਸ਼ਬੂ ਆ ਰਹੀ ਹੈ।
ਤੇ ਬਾਕੀ ਵੀ ਤੁਸੀਂ ਵਲੌਗ ਦੇ ਵਿੱਚ ਬਣੇ ਰਹੋ, ਵਲੌਗ ਆਪਾਂ ਕੰਟੀਨਿਊ ਕਰਾਂਗੇ। ਤੁਹਾਨੂੰ ਪਤਾ ਕਿ ਬ੍ਰਦਰ ਆਉਣ ਕਰਕੇ ਸਾਰੇ ਬਿਜ਼ੀ ਹੋਏ ਪਏ ਆ। ਥੋੜਾ ਬਹੁਤਾ ਤੁਸੀਂ ਉਹਦਾ ਕਲਿੱਪ ਦੇਖਿਆ ਵੀਡੀਓ 'ਚ, ਜ਼ਿਆਦਾ ਨਹੀਂ। ਉਹ ਵੀਡੀਓ ਤੁਹਾਨੂੰ ਪਤਾ ਸੰਗ ਦਾ ਬਹੁਤ ਆਉਂਦਾ ਨਹੀਂ ਹੈਗਾ, ਤੇ ਉਹ ਜਿੱਦਣ ਦਾ ਆਇਆ ਸੀ ਉੱਧਰ ਹੀ ਬਿਜ਼ੀ ਆ। ਬਾਕੀ ਹੁਣ ਤੁਹਾਨੂੰ ਅੱਗੇ ਅੱਗੇ ਦੱਸੀ ਰਵਾਂ ਜਾਵਾਂਗੇ ਜ਼ਰੂਰ ਕਿ ਕੀ ਕੀ ਆਪਣੇ ਵਲੌਗਾਂ ਦੇ ਵਿੱਚ ਆਏਗਾ, ਤੁਸੀਂ ਵੇਖੀ ਜਾਇਓ, ਤੁਹਾਨੂੰ ਪਤਾ ਲੱਗੀ ਜਾਏਗਾ। ਠੀਕ ਹੈ ਜੀ, ਤੇ ਹੁਣ ਅਸੀਂ ਨਾ ਅਵਤਾਰ ਨੂੰ ਉਠਾ ਲਈਏ।
ਤੂੰ ਕਿੱਧਰ ਗਿਆ? ਆ ਜਾ ਹੁਣ, ਪਾਪਾ ਨੂੰ ਉਠਾਈਏ ਯਾਰ, ਹੌਲੀ ਹੌਲੀ ਗੱਲ ਕਰ ਰਹੇ ਫੋਨ ਤੇ ਪਾਪਾ।
ਇੱਕ ਅੱਧਾ ਇੱਥੇ ਪਿਆ, ਇੱਕ ਉਹ ਪਏ ਨੇ ਪੰਜੇ ਜੇ।
ਹੈਂ? ਹਾਂ, ਉਹ ਜਿਹੜਾ ਕਬੂਤਰ ਸੀ ਨਾ ਵਿਚਾਰਾ, ਫਿਰ ਆਪਾਂ ਤਾਂ ਰਹੇ ਨਹੀਂ ਹੈਗੇ, ਉਹਦੀ ਦੇਖਭਾਲ ਤਾਂ ਕੀਤੀ ਨਹੀਂ, ਉਹ ਵਿਚਾਰਾ ਮਰ ਗਿਆ। ਚਲ ਕੀ ਕਰ ਸਕਦੇ ਆ। ਬੜਾ ਖਲਾਰਾ ਪਿਆ ਜੀ, ਕਹਿੰਦਾ ਵਿਹੜਾ ਸਾਫ਼ ਕਰਦਾ ਮੈਂ। ਹੁਣ ਦ- ਦੀਵਾਲੀ ਤੋਂ ਇੱਕ ਦਿਨ ਪਹਿਲਾਂ ਆਵਾਂਗੇ ਮੈਂ ਤੇ ਪਾਪਾ, ਨਾਲੇ ਇੱਧਰ ਸਫਾਈ ਕਰ ਦਾਂਗੇ ਕਿਉਂਕਿ ਸਮਾਨ ਹਜੇ ਪਿਆ ਸਾਰਾ, ਸਾਰਾ ਕੁਛ ਹੀ ਉਥਲ ਪੁਥਲ ਹੋ ਗਿਆ।
ਹੂੰ।
ਗੈਸ ਚੁੱਲ੍ਹਾ ਵੀ ਮੈਂ ਚੱਕ ਕੇ ਲੈ ਗਈ ਹਾਂ, ਰਸੋਈ ਵੀ ਤੁਹਾਨੂੰ ਖਾਲੀ ਦਿਖਦੀ ਹੋਣੀ ਹੈ। ਗੈਸ ਚੁੱਲ੍ਹਾ ਵੀ ਚੱਕ ਕੇ ਲੈ ਗਈ ਸੀ ਕਿਉਂਕਿ ਇੱਕ ਤਾਂ ਉਹਨਾਂ ਨੂੰ ਦੇ ਰੱਖਿਆ ਜਿਹੜੇ ਆਪਣੇ ਭਈਏ ਲੱਗੇ ਟਾਈਲਾਂ ਵਾਲੇ, ਚੱਕ ਕੇ ਲੈ ਗਏ। ਚੱਲ ਪੁੱਤਰੀ, ਤੇ ਚਲੋ ਜੀ, ਆਪਾਂ ਤੁਹਾਨੂੰ ਹੁਣ ਘਰ ਜਾ ਕੇ ਮਿਲਾਂਗੇ। ਇਹੀ ਵਲੌਗ ਆਪਾਂ ਕੰਟੀਨਿਊ ਕਰ ਦਾਂਗੇ ਕਿਉਂਕਿ ਹੁਣ ਬੜਾ ਹੀ ਬਹੁਤ ਕੰਮ ਨੇ ਸਾਨੂੰ ਤੇ ਅਵਤਾਰ ਦਾ ਵੀ ਦਫ਼ਤਰ ਦਾ ਕੰਮ ਹੈ, ਤੇ ਇਸ ਕਰਕੇ ਆਪਾਂ ਜਿਹੜਾ ਵਲੌਗ ਹੈ ਦੁਬਾਰਾ ਕੰਟੀਨਿਊ ਕਰ ਲਾਂਗੇ। ਠੀਕ ਹੈ ਜੀ। ਦਮੂ, ਆਹ ਜੁੱਤੀਆਂ ਚ ਪਾ ਲੈ, ਇਹਦਾ ਕੁੰਡਾ ਹੈ ਨਹੀਂ ਨਾ, ਫੜਿਆ ਨਹੀਂ ਜਾਣਾ। ਤੇ ਓਕੇ, ਬਾਏ ਬਾਏ ਜੀ ਸਾਰਿਆਂ ਨੂੰ।